ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਆਰ ਕੇ Sekhon boutique ਵਿੱਚ ਜੀ। ਉਮੀਦ ਕਰਦੇ ਹਾਂ ਦੋਸਤੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅਸੀਂ ਸਭ ਠੀਕ ਹੈ ਜੀ। ਦੋਸਤੋ, ਬਹੁਤ ਦਿਨ ਹੋ ਗਏ ਮੇਰੀ ਤਬੀਅਤ ਥੋੜ੍ਹੀ ਠੀਕ ਨਹੀਂ ਸੀ, ਇਸ ਕਰਕੇ ਮੈਂ ਤੁਹਾਨੂੰ ਵੀਡੀਓ ਨਹੀਂ ਪਹੁੰਚਾ ਪਾਈ, ਸੌਰੀ ਦੋਸਤੋ। ਸਾਰੀਆਂ ਭੈਣਾਂ ਕਹਿੰਦੀਆਂ ਵੀਡੀਓ ਪਾਓ ਦੀਦੀ, ਵੀਡੀਓ ਪਾਓ। ਮੈਂ ਅੱਜ ਵੀਡੀਓ ਬਣਾ ਰਹੀ ਹਾਂ ਤੁਹਾਡੇ ਵਾਸਤੇ। ਔਰ ਦੋਸਤੋ, ਸਟਾਕ ਬਹੁਤ ਜ਼ਿਆਦਾ ਹੋ ਗਿਆ ਹੈ। ਆਫਲਾਈਨ ਕੱਪੜਾ ਵੇਚਦੀ ਸੀ, ਭੈਣਾਂ ਦੇ ਮੈਸੇਜ ਆਉਂਦੇ ਜਿਹੜੇ, ਉਹ ਅੱਜ ਪਾਰਸਲ ਦੇ ਕੇ ਆਈ ਹਾਂ। ਬਹੁਤ ਜ਼ਿਆਦਾ ਪਾਰਸਲ ਸੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਸਪੋਰਟ ਕਰਨ ਲਈ ਧੰਨਵਾਦ, ਜਿਨ੍ਹਾਂ ਨੇ ਇੰਨੇ ਪਾਰਸਲ ਮੰਗਵਾਏ। ਅੱਜ ਮੈਂ ਤੋੜਿਆਂ ਵਿੱਚ ਪਾਰਸਲ ਭਰ ਕੇ ਲਗਾਈ ਜੀ। ਧੰਨਵਾਦ ਤੁਹਾਡਾ ਸਾਰਿਆਂ ਦਾ। ਤੁਹਾਡੇ ਸਪੋਰਟ ਦਾ ਕਰਕੇ ਮੈਂ ਚੈਨਲ ਅੱਗੇ ਚਲਾ ਰਹੀ ਹਾਂ ਜੀ। Thank you ਜਿਹੜੇ ਮੇਰੇ ਚੈਨਲ ਨੂੰ ਸਪੋਰਟ ਕਰਦੇ ਆ। ਮੇਰੇ ਸੂਟ ਸੇਲ ਹੋ ਰਹੇ ਤੁਹਾਡੀ ਵਜ੍ਹਾ ਨਾਲ ਜੀ। ਤੁਸੀਂ ਆਪਣੇ ਮੇਰੇ ਤੇ ਵਿਸ਼ਵਾਸ ਕਰਦੇ ਹੋ ਤੇ ਤਾਂ ਸੂਟ ਮੰਗਾ ਰਹੇ ਹੋ ਜੀ। ਧੰਨਵਾਦ ਤੁਹਾਡਾ ਸਾਰਿਆਂ ਦਾ, thank you, ਬਹੁਤ ਬਹੁਤ thank you. ਮੇਰੇ ਸੂਟ ਘਰ ਤੱਕ ਪਹੁੰਚਾਉਣ ਵਾਸਤੇ ਮੇਰਾ ਕੰਟੈਕਟ ਨੰਬਰ ਤੁਹਾਨੂੰ ਪਤਾ ਹੀ ਹੈ, 8544813554। ਭੈਣੋ, ਜੋ ਨਵੀਆਂ ਭੈਣਾਂ ਜੁੜੀਆਂ, ਇੱਕ ਵਾਰੀ ਸੂਟ ਮੰਗਾ ਕੇ ਦੇਖੋ। ਅਗਰ ਮੇਰਾ ਸੂਟ ਨਹੀਂ ਵਧੀਆ ਹੋਊਗਾ ਤਾਂ ਰਿਟਰਨ ਕਰ ਦਿਓ ਜੀ। ਰਿਟਰਨ ਆਪਸ਼ਨ ਹੈ। ਜੇ ਕਿਸੇ ਨੂੰ ਪਸੰਦ ਨਹੀਂ ਆਉਂਦਾ, ਮੇਰਾ ਸੂਟ ਵਾਪਸ ਕਰੋ, ਠੀਕ ਹੈ। ਜਿਸ ਰੇਟ ਤੇ ਤੁਸੀਂ ਸੂਟ ਮੰਗਵਾ ਰਹੇ ਹੋ, ਅਗਰ ਉਸ ਰੇਟ ਤੇ ਮੇਰਾ ਸੂਟ ਨਹੀਂ ਸਹੀ ਹੁੰਦਾ, ਮਤਲਬ ਸਹੀ ਉਸ ਰੇਟ ਦਾ ਅਕੋਰਡਿੰਗ ਮੇਰੇ ਸੂਟ ਸਹੀ ਹੁੰਦਾ, ਤੇ ਮੇਰਾ ਸੂਟ ਵਾਪਸ ਕਰੋ ਜੀ, ਕਿਉਂਕਿ ਮੈਂ ਅੱਜ ਸਿਮਰ ਦੇ ਸੂਟ ਸੇਲ ਤੇ ਲਾ ਰਹੀ ਹਾਂ ਜੀ। ਸੇਲ ਦੋਸਤੋ, ਸੇਲ ਤੁਹਾਡੇ ਵਾਸਤੇ ਸੇਲ ਲਾ ਰਹੀ ਹੈ। ਦੇਖਾਂਗੇ ਜੀ ਆਪਾਂ, ਹੋ ਸਕੇ ਹਰ ਸ਼ਨੀਵਾਰ ਸੇਲ ਤੇ ਭੈਣਾਂ ਨੂੰ ਸੂਟ ਦਿਆ ਕਰਾਂਗੇ। ਜਿੰਨਾ ਸਟਾਕ ਸ਼ਨੀਵਾਰ ਤੱਕ ਵਿਕ ਗਿਆ, ਉਸ ਤੋਂ ਬਾਅਦ ਆਪਾਂ ਸ਼ਨੀਵਾਰ ਸੇਲ ਲਾਇਆ ਕਰਾਂਗੇ ਜੀ। ਭੈਣੋ, ਇਸ ਕਰਕੇ ਅੱਜ ਆਪਾਂ ਸੇਲ ਲਾ ਰਹੇ। ਸਿਮਰ ਦੇ ਸੂਟ ਬਹੁਤ ਹੀ ਜ਼ਿਆਦਾ ਸਟਾਕ ਆ ਗਿਆ ਹੈ। ਪਹਿਲਾ ਸਟਾਕ ਖਾਲੀ ਹੋ ਗਿਆ, ਹੋਰ ਥੋੜ੍ਹੇ ਥੋੜ੍ਹੇ ਸੂਟ ਬਚੇ ਨੇ, ਜਿਨ੍ਹਾਂ ਵਿੱਚੋਂ ਚਾਰ ਚਾਰ ਪੰਜ ਪੰਜ ਸੂਟ ਬਚੇ ਨੇ, ਉਹ ਆਪਾਂ ਸੇਲ ਤੇ ਲਾ ਦਿੰਦੇ ਹਾਂ ਜੀ ਭੈਣੋ। ਸਿਮਰ ਦੇ ਸੂਟਾਂ ਦਾ ਰੇਟ ਅੱਜ ਮੈਂ ਰੇਟ ਪੁੱਛ ਕੇ ਆਈ ਜੀ, ਕਿਸੇ ਦਾ 1800, ਕਿਸੇ ਦਾ 1600, ਕਿਸੇ ਦਾ 1400। ਕੋਈ ਵੀ ਬਾਜ਼ਾਰ ਦੇ ਵਿੱਚ ਰੇਟ ਇਸ ਤੋਂ ਘੱਟ ਨਹੀਂ ਹੈਗਾ ਜੀ। ਔਰ ਆਪਾਂ ਸੇਲ ਪ੍ਰਾਈਸ ਤੇ ਲਾ ਰਹੇ ਹਾਂ, ਸੇਲ ਰੇਟਾਂ ਤੇ ਹੀ ਤੁਹਾਨੂੰ ਕੱਪੜਾ ਦੇਵਾਂਗੇ। ਕਿਤੋਂ ਹੀ ਜਾ ਕੇ ਪਤਾ ਕਰ ਲਓ, ਜੇ ਮੇਰਾ ਸੂਟ ਕੋਈ ਮਤਲਬ ਮਹਿੰਗਾ ਹੋਇਆ ਤੇ ਮੇਰਾ ਸੂਟ ਵਾਪਸ ਭੇਜ ਦਿਓ ਜੀ। ਦੋਸਤੋ, ਮੈਂ ਹੋਲਸੇਲ ਰੇਟ ਤੇ ਕੱਪੜਾ ਸੇਲ ਕਰਦੀ ਹਾਂ ਤੇ ਆਪਣੇ ਸ਼ੌਂਕ ਨੂੰ ਪੂਰਾ ਕਰਦੀ ਹਾਂ। ਮੈਨੂੰ ਕੋਈ ਮਜਬੂਰੀ ਨਹੀਂ ਜੀ, ਮੇਰਾ ਇੱਕ ਸ਼ੌਂਕ ਹੈ ਬਸ। ਤੁਹਾਡੇ ਨਾਲ ਗੱਲਾਂ ਕਰਕੇ, ਤੁਹਾਡੇ ਨਾਲ ਭੈਣਾਂ ਨਾਲ ਗੱਲਬਾਤ ਕਰਕੇ ਮੈਂ ਆਪਣਾ ਟਾਈਮ ਸਪੈਂਡ ਕਰਦੀ ਹਾਂ। ਇਹ ਨਹੀਂ ਕਿ ਮੇਰੀ ਕੋਈ ਮਜਬੂਰੀ ਹੈ ਕੋਈ। ਮੈਂ ਉਨਾ ਹੀ ਮਾਰਜਨ ਕੱਢਣਾ ਜਿੰਨਾ ਅੱਗੋਂ ਆ ਰਿਹਾ, ਬਸ ਉਹੀ, ਵੱਧ ਨਹੀਂ। ਔਰ ਕਿਸੇ ਦੇ ਹੱਕ ਦੀ ਕਮਾਈ ਨੂੰ ਬਰਬਾਦ ਨਹੀਂ ਕਰਨਾ ਚਾਹੁੰਦੀ ਜੀ ਮੈਂ, ਕਿਉਂਕਿ ਮੈਨੂੰ ਵਾਹਿਗੁਰੂ ਨੇ ਬਹੁਤ ਕੁਝ ਦਿੱਤਾ ਹੋਇਆ। ਰੱਜੀ ਨੀਤ ਵਾਲੇ ਬੰਦੇ ਆਪਾਂ, ਕੋਈ ਫਾਲਤੂ ਕਿਸੇ ਦਾ ਨਹੀਂ ਹੈ ਕਰਦੇ ਕੁਛ ਵੀ, ਕਿਉਂਕਿ ਆਪਾਂ ਨੂੰ ਵਾਹਿਗੁਰੂ ਸਤਿਗੁਰ ਹਰ ਇੱਕ ਦੀ ਸਪੋਰਟ ਸਤਿਗੁਰ ਕਰੇ ਜਿੰਨੀ ਆਪਣੀ ਕੀਤੀ ਹੈ। ਮੈਨੂੰ ਵਾਹਿਗੁਰੂ ਨੇ ਬਹੁਤ ਕੁਝ ਦਿੱਤਾ ਹੋਇਆ, ਮੈਂ ਓਨੇ ਵਿੱਚ ਖੁਸ਼ ਹਾਂ। ਮੈਂ ਚਾਹੁੰਦੀ ਹਾਂ ਕਿ ਭੈਣਾਂ ਘਰ ਬੈਠੀਆਂ ਹੋਲਸੇਲ ਤੇ, ਮੈਂ ਵੀ ਵੇਖ ਕੇ ਭੈਣਾਂ ਵਾਲੇ ਵੇਖ ਕੇ, ਮੇਰੇ ਸਹੇਲੀਆਂ ਹੋਲਸੇਲ ਤੇ ਕੰਮ ਕਰਦੀਆਂ ਸੀ ਜੀ, ਉਹਨਾਂ ਵਾਲੇ ਵੇਖ ਕੇ ਮੈਂ ਵੀ ਹੋਲਸੇਲ ਦਾ ਕੰਮ ਕਰਨ ਲੱਗ ਗਈ ਜੀ। ਉਹਨਾਂ ਨੇ ਕਿਹਾ ਵੀ ਹੋ ਵਿਹਲੀ ਬੈਠੇ ਰਹੀਦਾ ਆਪਾਂ, ਚੱਲ ਆਪਾਂ ਹੋਲਸੇਲ ਤੇ ਅਸੀਂ ਵੀ ਕੰਮ ਕਰਦੇ ਹਾਂ, ਤੁਸੀਂ ਵੀ ਕਰੋ। ਇੱਕ ਦੂਸਰੇ ਦੀ ਸਪੋਰਟ ਨਾਲ ਅਸੀਂ ਹੋਲਸੇਲ ਦਾ ਕੰਮ ਸ਼ੁਰੂ ਕਰ ਲਿਆ ਜੀ। ਮੇਰਾ ਕੱਪੜਾ ਜਿੰਨਾ ਵੀ ਹੁੰਦਾ ਹੋਲਸੇਲ ਤੇ ਰੇਟਾਂ ਤੇ ਹੁੰਦਾ ਜੀ।
ਭੈਣੋ, ਕਿਸੇ ਗੱਲ ਦੀ ਫਿਕਰ ਨਾ ਕਰਿਆ ਕਰੋ, ਬੇਝਿਜਕ ਹੋ ਕੇ ਮੇਰਾ ਕੱਪੜਾ ਖਰੀਦਿਆ ਕਰੋ, ਠੀਕ ਹੈ। ਅਗਰ ਜੇ ਮੇਰਾ ਕੱਪੜਾ ਕੋਈ ਮਤਲਬ ਕਿ ਮਾੜਾ ਹੁੰਦਾ ਤੇ ਮੈਂ ਵਾਪਸ ਲੈਣ ਨੂੰ ਤਿਆਰ ਹਾਂ ਜੀ। ਔਰ COD ਨਹੀਂ ਹੈਗੀ ਭੈਣੋ। ਮੈਂ ਇੱਕ ਭੈਣਾਂ ਮੈਨੂੰ ਪੁੱਛਦੀਆਂ ਸੀ COD, ਮੈਂ ਕਿਹਾ COD ਨਹੀਂ ਜੀ, ਕੱਪੜਾ ਪੇਮੈਂਟ ਪਹਿਲਾਂ ਕਰੋ, ਫਿਰ ਕੱਪੜਾ ਤੁਹਾਡੇ ਘਰ ਆਏਗਾ ਜੀ। ਔਰ ਅੱਜ ਮੈਂ ਕੱਪੜਾ ਸੇਲ ਤੇ ਲਾ ਰਹੀ ਹਾਂ। ਇਹ ਸੇਲ ਵਾਲੇ ਰੇਟਾਂ ਤੇ ਇਹ ਸੂਟ ਤੇ ਬਿਲਕੁਲ COD ਨਹੀਂ ਹੈਗੀ ਜੀ। ਸਿਮਰ ਦੇ ਸੂਟ ਬਹੁਤ ਬਹੁਤ ਵਧੀਆ ਜੀ। ਦੇਖੋ ਜੀ ਭੈਣੋ, ਇਹ ਸੂਟ ਦੇ ਇੱਕ ਇੱਕ ਕਲਰ ਵਿੱਚ ਚਾਰ ਚਾਰ ਪੀਸ ਆਏ ਜੀ ਸੀ, ਜਿਹੜਾ ਇੱਕ ਇੱਕ ਪੀਸ ਰਹਿ ਗਿਆ ਉਹ ਮੈਂ ਸੇਲ ਤੇ ਲਾ ਰਹੀ ਹਾਂ। ਤੁਹਾਨੂੰ ਇਹ ਪਹਿਲਾਂ ਵੀ ਸੂਟ ਵਿਖਾਏ ਹੋਏ ਨੇ, ਕਿਉਂਕਿ ਮੈਂ ਪਹਿਲਾਂ ਵੀ ਸੇਲ ਹੋਏ ਬਹੁਤ ਜ਼ਿਆਦਾ ਮੇਰੇ ਸੂਟ ਸਿਮਰ ਦੇ। ਇਹ ਦੇਖੋ ਸੂਟ, ਪੂਰਾ ਸੂਟ, ਇਹ ਸੂਟ ਦੀ ਲੁੱਕ ਆ ਜੀ, ਕਿਉਂਕਿ ਇਹ ਸੂਟ ਮੈਂ ਪਹਿਲਾਂ ਤੁਹਾਨੂੰ ਦਿਖਾ ਚੁੱਕੀ ਆ। ਇਹ ਦੇਖੋ, ਪੂਰਾ ਹੈਵੀ ਸੂਟ ਹੈ। ਇਹ ਦੇਖੋ ਦੁਪੱਟਾ, ਦੁਪੱਟਾ ਪੂਰਾ ਹੈਵੀ ਹੈ ਜੀ। ਸਿਮਰ ਵਿੱਚ ਸੂਟ ਆ, ਪਾਰਟੀ ਵੇਅਰ ਸੂਟ ਹੈ। ਇਹ ਨਹੀਂ ਕੋਈ ਕਿਤੇ ਤੁਸੀਂ ਸਵਾ ਕੇ ਪਾ ਕੇ ਜਾਓਗੇ, ਤੁਸੀਂ ਕਹੋਗੇ ਕੋਈ ਸਸਤਾ ਸੂਟ ਆ। ਨਹੀਂ ਜੀ, 1800 ਦੇ ਸੇਲ ਹੋ ਰਹੇ ਨੇ ਮਾਰਕੀਟ ਵਿੱਚ। ਅੱਜ ਹੀ ਮੈਂ ਰੇਟ ਪੁੱਛ ਕੇ ਆਈ ਇਹਨਾਂ ਦਾ। ਸਿਰਫ ਇਹਨਾਂ ਸੂਟਾਂ ਦਾ ਰੇਟ ਹੈ ਜੀ 750 ਰੁਪਏ ਵਿਦ ਸ਼ਿਪਿੰਗ। ਅਗਲਾ ਕਲਰ ਹੈ ਜੀ ਇਹਦੇ ਵਿੱਚ। ਚਾਰ ਚਾਰ ਸੀ ਨਾ, ਇਹ ਇਹਦੇ ਵਿੱਚ ਇੱਕ ਹੀ ਅੱਗੇ ਬਚਿਆ। ਉਹ ਤੁਹਾਡੇ ਵੀ ਕਰਤੇ ਸਾਈਡ ਤੇ, ਤੁਹਾਡੇ ਸਾਈਡ ਤੇ ਕਰਤੇ। ਆਹ ਦੇਖੋ ਜੀ, ਦੇਖ ਸਕਦੇ ਹੋ। ਦੇਖੋ ਸੂਟ ਦੀ ਲੁੱਕ। ਇਹ ਸੂਟ ਮੇਰੇ ਪਿਓਰ ਸਿਮਰ ਆ ਜੀ। ਜੇ ਕੋਈ ਵਿੱਚ ਘਾਟਾ ਵਾਧਾ ਹੋਵੇ ਕਿ ਜੋ ਕੋਈ ਮਰਜ਼ੀ ਮੈਨੂੰ ਕਹਿ ਸਕਦਾ ਜੀ। ਇਹ ਦੇਖੋ, ਵਧੀਆ ਦੁਪੱਟਾ, ਹੈਵੀ ਦੁਪੱਟੇ ਨੇ। ਇਹ ਨਹੀਂ ਕਿ ਦੁਪੱਟੇ ਵੀ ਮਤਲਬ ਵੀ ਛੋਟੇ ਆ, ਵਧੀਆ ਦੁਪੱਟੇ ਜਿਹੜੇ ਆਪਾਂ ਸਰਦਾਰਨੀਆਂ ਦੁਪੱਟੇ ਵੇਅਰ ਕਰਦੀਆਂ ਉਹੀ ਆ ਜੀ। ਦੇਖੋ, ਦੁਪੱਟੇ ਬਹੁਤ ਵਧੀਆ ਨੇ। ਇਸ ਕਲਰ ਦਾ ਮੇਰਾ ਵੀ ਇਸ ਕਲਰ ਦਾ ਮੇਰਾ ਵੀ ਮੈਂ ਸਟਿਚ ਕਰਨਾ ਦਿੱਤਾ ਹੋਇਆ, ਕੱਟ ਕੇ ਰੱਖਿਆ ਹੋਇਆ। ਵਧੀਆ ਹੀ ਇਹਨਾਂ ਦੇ ਨਾਲ ਵਧੀਆ ਬਾਟਮ ਹੁੰਦੀ ਹੈ ਜੀ, ਵਧੀਆ ਕੱਪੜਾ ਹੁੰਦਾ ਬਾਟਮ ਦਾ। ਇੱਕ ਆਹ ਕਲਰ ਜੀ ਭੈਣੋ, ਜਿਹੋ ਜਿਹੜਾ ਕਲਰ ਭੈਣਾਂ ਨੂੰ ਪਸੰਦ ਆਉਂਦਾ ਆਪੋ ਆਪਣਾ। ਦੇਖੋ, ਇਹ ਆਹ ਲੁੱਕ ਜੀ ਸੂਟ ਦੀ, ਪੂਰੀ ਲੁੱਕ ਦੇਖੋ। ਇਹ ਦੇਖੋ ਸੂਟ ਦੀ ਲੁੱਕ।
ਇਹ ਤੁਹਾਨੂੰ ਬਾਜ਼ਾਰ ਵਿੱਚ 700, 750 ਸੂਟ ਮਿਲ ਜੇ ਜੀ, ਮੇਰਾ ਸੂਟ ਵਾਪਸ ਕਰ ਦਿਆ ਜੀ ਭੈਣੋ। ਕਹਿੰਦੇ ਬਹੁਤ ਆ, ਵੀਡੀਓ ਮੈਂ ਵੀ ਬਹੁਤ ਵੇਖੀਆਂ, ਕਹਿੰਦੇ ਬਹੁਤ ਆ। ਅਗਰ ਜੇ ਕਿਤੋਂ ਓਰੀਜਨਲ ਮਿਲ ਜੇ, ਵਧੀਆ ਕੱਪੜਾ ਮਿਲ ਜੇ ਸਿਮਰ ਦਾ, ਤੇ ਮੈਂ ਕੱਪੜਾ ਵਾਪਸ ਲੈਣ ਨੂੰ ਤਿਆਰ ਹਾਂ ਜੀ ਭੈਣੋ। ਇਹ ਦੇਖੋ, ਪੂਰਾ ਹੈਵੀ ਕਮੀਜ਼ ਹੈ ਜੀ, ਪੂਰਾ ਹੈਵੀ। ਇਹ ਦੇਖੋ ਦੁਪੱਟਾ। ਸੇਲ ਜੀ, ਅੱਜ ਸੇਲ ਲੱਗ ਗਈ, ਸੇਲ ਸਿਮਰ ਦੇ ਸੂਟਾਂ ਤੇ ਲੱਗ ਗਈ ਸੇਲ। ਆਹ ਹੀ, ਆਹ ਵਾਲਾ, ਆਹ ਹੀ ਮੇਰਾ ਇਹੋ ਜਿਹੇ। ਇਹ ਦੇਖੋ ਜੀ, ਉਲਟਾ ਤਾਂ ਨਹੀਂ ਫੜ ਲਿਆ। ਇਹ ਦੇਖੋ, ਪੂਰਾ ਹੈਵੀ ਸੂਟ ਆ ਜੀ, ਪੂਰਾ ਫੁੱਲ ਫੁੱਲ ਕੁੜਤੇ ਉੱਪਰ ਕਢਾਈ ਆ। ਪਾਰਟੀ ਵੇਅਰ ਜੀ, ਹੁਣ ਜਿਹੜੇ ਆਪਣੇ ਸਰਦੀਆਂ ਆ ਗਈਆਂ, ਹੁਣ ਆਪਾਂ ਪਾਰਟੀ ਵੇਅਰ ਇਹੀ ਚੱਲੇ ਆ ਜੀ। ਇਹ ਦੇਖੋ, ਖੋਲ ਕੇ ਦਿਖਾ ਦਾਂ ਮਾੜਾ ਜਿਹਾ ਦੁਪੱਟਾ। ਇਹ ਦੇਖੋ, ਜੇ ਕਿਸੇ ਨੇ ਮੇਰੇ ਆਫਲਾਈਨ ਸ਼ੋਪ ਤੋਂ ਮੇਰੇ ਤੇ ਵੇਅਰ ਕਰਨਾ ਤਾਂ 700 ਰੁਪਏ, ਜੇ ਕਿਸੇ ਨੇ ਆਪਣੇ ਘਰ ਮੰਗਵਾਉਣਾ 750 ਰੁਪਏ ਰੇਟ ਹੈ ਜੀ ਇਹਦਾ, ਸਿਰਫ ਸੇਲ ਪ੍ਰਾਈਸ ਤੇ ਹੈ ਜੀ। ਇਹ ਦੇਖੋ, ਸੂਟ ਬਹੁਤ ਹੀ ਵਧੀਆ ਹੈ। ਵਿੱਚ ਸਟੋਨ ਦੀਆਂ ਬਾਟਮ ਹੁੰਦੀ ਹੈ, ਇਹਦੇ ਵਿੱਚ ਕਰੇਪ ਦੀ ਬਾਟਮ ਆ ਜੀ, ਬਹੁਤ ਵਧੀਆ ਕਰੇਪ ਦੀ ਬਾਟਮ ਆ ਇਹਨਾਂ ਵਿੱਚ ਸਭ 'ਚ। ਬਹੁਤ ਹੈਵੀ ਸੂਟ ਆ ਜੀ, ਪਾਰਟੀ ਵੇਅਰ ਜਿਹੜੇ ਆਪਣੇ ਵਿਆਹ ਸ਼ਾਦੀਆਂ ਚੱਲਦੇ ਨੇ ਉਹੀ ਸੂਟ ਆ ਸਾਰੇ। ਇਹ ਦੇਖੋ, ਇੱਕ ਆਹ ਕਲਰ ਆ ਜੀ। ਇਹ ਕਲਰ ਵੀ ਬਹੁਤ ਪਿਆਰੇ ਹਟਕੇ ਹੈ ਜੀ, ਕਲਰ ਵੀ ਜਿਹੜੇ ਹੁਣ ਚੱਲਦੇ ਆ ਉਹੀ ਕਲਰ ਆ, ਟ੍ਰੈਂਡਿੰਗ ਕਲਰ ਆ, ਇੰਸਟਾ ਦੇ ਟ੍ਰੈਂਡਿੰਗ ਕਲਰ ਆ।
ਔਰ ਇਹ ਮਸਲੀਨ ਦਾ ਸੂਟ ਹੈ ਜੀ, ਇਹਦਾ ਦੁਪੱਟਾ ਹਾਫ ਆ, ਹਾਫ ਪਿਓਰ ਦੁਪੱਟਾ ਹੈ ਜੀ। ਇਹ ਦੇਖੋ, ਫੁੱਲ ਕਢਾਈ ਹੈ ਸੂਟ ਦੇ ਵਿੱਚ। ਇਹਦੇ 'ਚ ਵੀ ਦੇਖੋ, ਲੁੱਕ ਦੇਖੋ ਸੂਟ ਦੀ। ਇਹ ਦੇਖੋ, ਫੁੱਲ ਕਢਾਈ ਵਾਲਾ ਸੂਟ ਹੈ ਜੀ। ਇਹ ਨਹੀਂ ਕਿ ਆਪਾਂ ਖੋਲ ਕੇ ਨਹੀਂ ਦਿਖਾ ਰਹੇ ਜੀ, ਪੂਰਾ ਸੂਟ ਵਧੀਆ ਜੀ, ਕਢਾਈ ਬਹੁਤ ਵਧੀਆ ਬਣੀ। ਇਹ ਦੇਖੋ, ਮਸਲੀਨ ਫੈਬਰਿਕ ਵਿੱਚ ਹੈ ਜੀ। ਇਹ ਘੇਰੇ ਦੀ ਕਢਾਈ ਆ, ਬਹੁਤ ਹੀ ਵਧੀਆ ਕਢਾਈ ਹੈ ਹਟ ਕੇ ਜੀ। ਇਹ ਦੁਪੱਟਾ ਵੀ ਹੈਵੀ ਹੈ। ਦੇਖੋ, ਹਾਫ ਚਨੌਨ ਚ ਦੁਪੱਟਾ, ਹਾਫ ਚਨੌਨ ਬਣੀ ਹੋਈ ਜੀ, ਫੁੱਲ ਚਨੌਨ ਨਹੀਂ ਹੈ, ਹਾਫ ਚਨੌਨ ਵਿੱਚ ਦੁਪੱਟਾ ਹੈ ਜੀ। ਸੇਲ ਪ੍ਰਾਈਸ ਤੇ 550 ਸੂਟ ਹੈ ਮੈਂ ਦੋਸਤੋ, ਇਹ ਸਿਰਫ 550 ਤੁਹਾਡੇ ਘਰ ਤੱਕ। ਅੱਜ ਆਪਾਂ ਸੂਟ ਸਾਰੇ ਰੇਟਾਂ ਦੇ ਲਾਏ, ਸੇਲ ਰੇਟਾਂ ਦੇ ਜੀ। ਹਾਂਜੀ, ਇਹ ਦੇਖੋ, ਇਹ ਕਹਿ ਆ 750, 750 ਜੀ। ਹੈਵੀ ਕਢਾਈ ਵਾਲਾ ਸੂਟ ਹੈ, 750 ਰੁਪਇਆ। ਇਹਨਾਂ ਵਿੱਚ ਦੋਸਤੋ ਚਾਰ ਚਾਰ ਕਲਰ ਸੀਗੇ, ਇਹਨਾਂ 'ਚ ਇੱਕ ਇੱਕ ਦੋ ਦੋ ਕਲਰ ਬਚ ਗਏ ਜਿਹੜੇ, ਉਹੀ ਆ। ਸਟਾਕ ਬਹੁਤ ਜ਼ਿਆਦਾ ਆ ਰਿਹਾ, ਰੱਖਣ ਦੀ ਜਗ੍ਹਾ ਇੱਕ ਜਗ੍ਹਾ ਬਣਾਉਣੀ ਜੀ, ਤਾਂ ਸੇਲ ਪ੍ਰਾਈਸ ਤੇ ਲਾਏ ਆ। ਦੋਸਤੋ, ਧੰਨਵਾਦ ਤੁਹਾਡਾ ਮੇਰੇ ਚੈਨਲ ਨੂੰ ਸਪੋਰਟ ਕਰਨ ਵਾਸਤੇ। ਸ਼ੇਅਰ ਕਰੋ ਮੇਰੇ ਚੈਨਲ, ਲਾਈਕ ਕਰੋ, ਸਪੋਰਟ ਕਰੋ ਮੇਰੇ ਚੈਨਲ ਨੂੰ। ਜਿਨ੍ਹਾਂ ਨੇ ਨਹੀਂ ਕੀਤੀ ਜੀ, ਸਪੋਰਟ ਕਰੋ, ਹੋਰ ਨਵੇਂ ਮਤਲਬ ਕਸਟਮਰ ਜੋੜੋ ਆਪਣੇ ਨਾਲ। ਔਰ ਭੈਣੋ, ਜੇ ਸਮਾਨ ਪਸੰਦ ਆਉਂਦਾ ਤਾਂ ਦੁਬਾਰਾ ਵੀ ਮੰਗਾਓ, ਅਗਰ ਦੁਬਾਰਾ ਨਹੀਂ ਪਸੰਦ ਆਉਂਦਾ, ਨਹੀਂ, ਮੈਨੂੰ ਫੀਡਬੈਕ ਜ਼ਰੂਰ ਦਿਆ ਕਰੋ ਕਿ ਤੁਹਾਡਾ ਸਮਾਨ ਦੀਦੀ ਵਧੀਆ ਹੈ ਜਾਂ ਨਹੀਂ ਵਧੀਆ। ਮੈਨੂੰ ਜ਼ਰੂਰ ਮੈਸੇਜ ਕਰਕੇ ਦੱਸਿਆ ਕਰੋ ਭੈਣੋ ਕਿ ਤੁਹਾਡਾ ਸੂਟ ਵਧੀਆ ਹੈ ਕਿ ਨਹੀਂ ਵਧੀਆ। ਹੋਰ ਭੈਣੋ, ਅੱਜ ਦੇ ਸੂਟ ਵਧੀਆ ਲੱਗੇ ਹੋਣ ਤੇ ਲਾਈਕ ਔਰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਮੇਰੇ ਚੈਨਲ ਨੂੰ ਸਪੋਰਟ ਕਰਨਾ ਜੀ। ਭੈਣੋ, ਅੱਜ ਦਾ ਸਿਰਫ ਰੇਟ ਸਾਰੇ ਸੂਟਾਂ ਦਾ 750 ਰੁਪਈਆ, 550 ਰੁਪਈਆ ਜੀ, ਦੋ ਹੀ ਰੇਟ ਨੇ। ਅੱਜ ਸੂਟ ਸੇਲ ਪ੍ਰਾਈਜ਼ ਵਿੱਚ ਸੂਟ ਹੈ ਜੀ। ਸੇਲ ਬਹੁਤ ਭਾਰੀ ਲੱਗੀ ਹੈ ਜੀ। ਜੋ ਵੀ ਸੂਟ ਵਧੀਆ ਤੋਂ ਵਧੀਆ ਹੈਵੀ ਦੁਪੱਟੇ ਵਾਲੇ ਸਿਮਰ ਦੇ ਸੂਟ 750 ਰੁਪਈਆ ਜੀ, ਤੁਹਾਡੇ ਘਰ ਤੱਕ ਪਹੁੰਚਾਉਣ ਵਾਲੇ 750। ਜੋ ਮੇਰੀ ਸ਼ਾਪ ਤੋਂ ਆਣ ਕੇ ਲੈ ਕੇ ਜਾਏਗਾ, ਮੇਰੇ ਘਰ ਤੋਂ ਲੈ ਕੇ ਜਾਏਗਾ, ਉਹਨੂੰ 700 ਰੁਪਈਆ ਜੀ।
ਜੋ ਮਸਲੀਨ ਦਾ ਸੂਟ ਹੈ, ਉਹ 550 ਰੁਪਏ ਹੈ ਜੀ। ਦੋਸਤੋ, ਮੇਰੇ ਸੂਟ ਨੂੰ ਘਰ ਤੱਕ ਮੰਗਵਾਉਣ ਵਾਸਤੇ ਕੰਟੈਕਟ ਨੰਬਰ ਜੀ 8544813554 ਜੀ। ਇਹ ਮੇਰੇ ਸੂਟ WhatsApp number ਹੈ ਜੀ ਮੇਰਾ, WhatsApp ਕਰਕੇ ਸੂਟ ਆਪਣੇ ਘਰ ਤੱਕ ਪਹੁੰਚਾ ਸਕਦੇ ਹੋ। ਦੋਸਤੋ, ਧੰਨਵਾਦ ਜੀ ਬਹੁਤ ਬਹੁਤ। ਵੱਧ ਘੱਟ ਬੋਲਿਆ ਮਾਫ, ਵੱਧ ਘੱਟ ਬੋਲਿਆ ਮਾਫ। ਰੱਖਣਾ ਜੀ ਆਰ ਕੇ Sekhon boutique ਨੂੰ ਯਾਦ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਹਾਂ ਦੋਸਤੋ ਕੱਲ੍ਹ।